ਲੈਲਾ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ, ਲੈਲਾ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ Kaku Heera ਬਣਾਲੀ ਵਾਲਾ। ਸੋ ਕੀ ਹਾਲ ਆ ਦੋਸਤੋ, ਠੀਕ ਠਾਕ ਹੋ? ਤੇ ਲਓ ਵੀ ਮਿੱਤਰੋ, ਪਹਿਲਾਂ ਚੱਲਦੀ ਚੱਲਦੀ ਵੀਡੀਓ ਨੂੰ ਇੰਨੀ ਕੁ ਸ਼ੇਅਰ ਕਰ ਦਿਓ, ਹਨੇਰੀ ਠਾ ਦਿਓ, ਧੁੱਕੀ ਕਰ ਦਿਓ, ਬਰੋਲੇ ਬੰਨ੍ਹ ਦਿਓ। ਸੋ ਗੱਲ ਕਰਨ ਲੱਗੇ ਸਰਪੰਚੀ ਤੇ। ਤੇ ਹੁਣ ਕਈਆਂ ਨੂੰ ਤਾਂ ਗੱਲ ਚੰਗੀ ਲੱਗੂ ਤੇ ਕਈਆਂ ਨੂੰ ਲੱਗੂ ਮਾੜੀ, ਤੇ ਕੋਈ ਚੱਕਰ ਨਹੀਂ। ਸੋ ਲਓ ਵੀ ਮਿੱਤਰੋ, ਪਹਿਲਾਂ ਤਾਂ ਮੈਂ ਜਿੰਨੇ ਵੀ ਪਿੰਡਾਂ ਦੇ ਵਿੱਚ ਸਰਪੰਚ ਉੱਠੇ ਆ ਸਾਡੇ ਭਰਾ ਰੱਬ ਵਰਗੇ, ਸੋ ਉਹਨਾਂ ਨੂੰ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ। ਸੋ ਦੂਜੀ ਬੇਨਤੀ ਇਹ ਆ ਵੀ ਜਿੰਨੇ ਵੀ ਭਰਾ ਸਰਪੰਚ ਬਣ ਗਏ, ਕਈ ਪਿੰਡਾਂ ਦੇ ਵਿੱਚ ਸਹਿਮਤੀ ਨਾਲ ਬਣ ਗਏ ਹਨਾ, ਤੇ ਉਹਨਾਂ ਨੂੰ ਬਾਈ ਮੇਰੇ ਵੱਲੋਂ ਮੁਬਾਰਕਾਂ, ਨਜ਼ਾਰੇ ਲਓ ਜ਼ਿੰਦਗੀ ਦੇ, ਠੀਕ ਆ। ਵਧੀਆ ਵਾਹਿਗੁਰੂ ਕਰਕੇ ਤੇ ਵੀ ਅਰਦਾਸ ਕਰਦੇ ਆ ਵੀ ਤੁਹਾਡੇ 4-5 ਸਾਲ ਵਧੀਆ ਟੱਪਣਗੇ ਹਨਾ, ਵਧੀਆ ਟੱਪਣ, ਵੀ ਚੰਗਾ ਕੰਮ ਕਰੋ, ਕਿਸੇ ਦਾ ਮਾੜਾ ਨਾ ਕਰੋ। ਦੂਜੀ ਬੇਨਤੀ ਇਹ ਆ, ਆਪਾਂ ਹੁਣ ਸਰਪੰਚ ਬਣ ਜਾਂਦੇ ਆ। ਸੋ ਕਈ ਵਾਰ ਕੀ ਹੁੰਦਾ, ਆਪਣੇ ਰੌਲੇ ਖੋਲੇ ਇਦਾਂ ਦੇ ਹੁੰਦੇ ਆ ਹਨਾ, ਕਈ ਵਾਰੀ ਚਲੋ ਕਿਸੇ ਦਾ ਵਿਆਹ ਵਾਲਾ ਕੋਈ ਰੌਲਾ ਹੁੰਦਾ ਹਨਾ, ਨਿਬੜਨ ਨਿਬੜਿਆ ਕਰਨਾ ਹੁੰਦਾ, ਜਾਂ ਮਤਲਬ ਕਈ ਵਾਰੀ ਕਿਸੇ ਦੇ ਘਰੇ ਯਾਰ ਲੜਾਈ ਹੁੰਦੀ ਹੈ ਹਨਾ, ਦੋ ਭਰਾਵਾਂ ਦੇ ਵਿੱਚ, ਚਾਰ ਭਰਾਵਾਂ ਦੇ ਵਿੱਚ, ਕਿਸੇ ਦਾ ਜ਼ਮੀਨ ਨੂੰ ਲੈ ਕੇ ਰੌਲਾ ਪੈ ਜਾਂਦਾ। ਸੋ ਕਈ ਸਰਪੰਚ ਇਦਾਂ ਦੇ ਹੁੰਦੇ ਆ, ਮਤਲਬ ਵੀ ਇੱਕ ਦੇ ਪੱਖ ਦੀ ਗੱਲ ਕਰਨਗੇ, ਦੂਜੇ ਦੀ ਨਹੀਂ ਕਰਦੇ ਹਨਾ। ਸੋ ਮੇਰੀ ਬੇਨਤੀ ਹੱਥ ਬੰਨ੍ਹ ਕੇ ਹਨਾ, ਵੀ ਤੁਹਾਡੇ ਕੋਲੇ ਮੰਨ ਲਾ ਹਨਾ 4-5 ਸਾਲ ਹੁੰਦੇ ਆ, ਵੀ ਯਾਰ ਕੰਮ ਇਦਾਂ ਦੇ ਕਰੋ। ਤੇ ਪਰ ਮੈਂ ਤੁਹਾਨੂੰ ਇਹ ਵੀ ਦੱਸਦਾ ਵੀ ਬੰਦੇ ਦੀ ਮਰਨ ਤੋਂ ਬਾਅਦ ਪਤਾ ਲੱਗਦਾ ਵੀ ਯਾਰ ਜਿਹੜੀ ਅਸਲੀ ਤਾਰੀਫ ਆ ਨਾ ਬੰਦੇ ਦੀ, ਤਾਰੀਫ ਦੀ ਗੱਲ ਕਰੀਏ ਆਪਾਂ, ਤਾਰੀਫ ਅਸਲੀ ਬੰਦੇ ਦੀ ਉਦੋਂ ਹੁੰਦੀ ਜਦੋਂ ਬੰਦਾ ਮਰ ਜਾਂਦਾ, ਠੀਕ ਆ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਚੰਗਾ ਕੰਮ ਕਰੋ, ਠੀਕ ਆ, ਕਿਸੇ ਦਾ ਮਾੜਾ ਨਾ ਕਰੋ। ਜੇ ਦੋ ਭਰਾ ਕੋਈ ਕਿਸੇ ਦੇ ਲੜਦੇ ਆ ਤਾਂ ਦੋਨਾਂ ਨੂੰ ਕਹਿਣ ਦਾ ਹੱਕ ਬਣਦਾ ਵੀ ਨਾ ਕਿ ਕਿਸੇ ਆਪਾਂ ਇੱਕ ਦੀ ਹਮਾਇਤ ਕਰਾਈਏ ਹਨਾ। ਸੋ ਮੇਰਾ ਵੀਰ ਬਣ ਕੇ ਇਸੇ ਕਰਕੇ ਵੀਡੀਓ ਬਣਾਈ ਆ। ਸੋ ਕੋਈ ਮੇਰਾ ਭਰਾ ਗੁੱਸਾ ਨਾ ਕਰੇ, ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਸਾਰੇ ਭਰਾਵਾਂ ਨੂੰ, ਠੀਕ ਹੈ ਜੀ। ਸੋ ਅੱਜ ਮਨ ਦੇ ਵਿੱਚ ਡੌਂ ਉੱਠਿਆ, ਜਿਹਨੂੰ ਆਪਾਂ ਡੌਂ ਕਹਿੰਦੇ ਆ ਨਾ, ਡੌਂ ਜਿਹਾ ਉੱਠਿਆ ਵੀ ਸੋਚਿਆ ਆਪਾਂ ਯਾਰ ਇੱਕ ਅੱਧੀ ਵੀਡੀਓ ਬਣਾਈਏ, ਠੀਕ ਹੈ। ਮੈਂ ਕੋਈ ਦੇਖੋ ਬਾਹਲਾ ਮੈਂ ਆਪਦੇ ਆਪ ਨੂੰ ਸਿਆਣਾ ਨਹੀਂ ਕਹਾਉਂਦਾ, ਕਿਉਂਕਿ ਮੈਥੋਂ ਤਾਂ ਬਹੁਤ ਘੈਂਟ ਘੈਂਟ ਭਰਾ ਬੈਠੇ ਆ। ਕਹਿੰਦੇ ਹੁੰਦੇ ਧੀਮ ਤੋਂ ਧੀਮ ਦੁਨੀਆ ਪਈ ਆ ਪੰਜਾਬ ਦੇ ਵਿੱਚ। ਸੋ ਇਸੇ ਕਰਕੇ ਮੈਂ ਲਾਈਵ ਹੋਇਆ, ਵੀਡੀਓ ਬਣਾ ਰਿਹਾ ਤੇ ਵੀ ਵੀਰ ਬਣ ਕੇ ਇੱਕ ਪੱਖ ਦੀ ਕਦੇ ਨਾ ਗੱਲ ਕਰੋ, ਠੀਕ ਹੈ। ਜਿੱਥੇ ਕੋਈ ਬਣਦਾ ਉੱਥੇ ਕਰਨ ਦਾ ਹੱਕ ਬਣਦਾ ਵੀ ਨਹੀਂ, ਮਤਲਬ ਗਲਤੀ ਨੂੰ ਗਲਤ ਕਹੋ, ਭਾਵੇਂ ਤੁਹਾਡਾ ਸਗਾ ਭਰਾ ਯਾਰ, ਬਸ ਮੇਨ ਗੱਲ ਆਹ ਬਾਈ, ਠੀਕ ਆ। ਭਾਵੇਂ ਤੁਹਾਡਾ ਸਗਾ ਭਰਾ, ਜਿਹੜਾ ਸਹੀ ਆ ਸਹੀ ਗੱਲ ਕਹੋ, ਠੀਕ ਆ, ਭਾਵੇਂ ਤੁਹਾਡਾ ਕੋਈ ਯਾਰ ਮਿੱਤਰ ਆ। ਨਹੀਂ ਆਪਾਂ ਦੇਖਦੇ ਹਾਂ ਜੇ ਕੋਈ ਜਿਹਦਾ ਆਪਣੀ ਲਿਹਾਜ਼ ਹੁੰਦੀ ਆ ਬੈਠਣ ਦਾ, ਉਹਦੀ ਹਮਾਇਤ ਕਰਾਉਣਾ, ਦੂਜਾ ਵਿਚਾਰਾ ਫਿਰਦਾ ਰਹਿੰਦਾ, ਠੀਕ ਆ। ਸੋ ਮੇਰਾ ਵੀਰ ਬਣ ਕੇ ਇੰਨੀ ਕੁ ਬੇਨਤੀ ਆ ਤੇ ਵਧੀਆ ਪ੍ਰਮਾਤਮਾ ਹਨਾ ਨੇ ਰੰਗ ਭਾਗ ਲਾਇਆ, ਜਿਹੜਾ ਭਰਾ ਸਰਪੰਚ ਬਣ ਗਿਆ, ਜਿਹੜੇ ਸਹਿਮਤੀ ਨਾਲ ਬਣ ਗਏ, ਉਹਨਾਂ ਨੂੰ ਸਲੂਟ ਆ ਬਾਈ, ਭਾਵੇਂ ਸਾਡੇ ਨੇੜੇ ਤੇੜੇ ਪਿੰਡਾਂ ਦੇ ਹੋ, ਠੀਕ ਆ, ਤੇ ਭਾਵੇਂ ਸਾਡੇ ਪਿੰਡ ਦੇ ਵੀ ਕੋਈ ਵੀ ਭਰਾ ਸਾਡਾ ਬਣਦਾ, ਸੋ ਆਪਣੇ ਵੱਲੋਂ ਸਲੂਟ ਆ ਤੇ ਮੁਬਾਰਕਾਂ, ਜਿਉਂਦੇ ਵਸਦੇ ਰਹੋ। ਸੋ ਆਪਾਂ ਵੀਡੀਓ ਪਾਵਾਂਗੇ ਹਨਾ, ਇੱਕ ਹੋਰ ਵੀ ਪਾਉਣੀ ਆ, ਉਹਦੇ ਵਿੱਚ ਗਾਣਾ ਬਹੁਤ ਘੈਂਟ ਸਰਪੰਚੀ ਵਾਲਾ। ਸੋ ਉਹ ਤਾਂ ਮੈਂ ਕਹਿਣਾ ਕੋਕੇ ਲੱਗ ਜਾਣਗੇ, ਘੈਂਟ ਗੱਲਬਾਤ ਆ, ਠੀਕ ਆ। ਸੋ ਇਸੇ ਕਰਕੇ ਚੰਗਾ ਕੰਮ ਕਰੋ, ਮੈਂਬਰਾਂ ਨੂੰ ਵੀ ਬੇਨਤੀ ਆ, ਸਰਪੰਚਾਂ ਨੂੰ ਵੀ ਬੇਨਤੀ ਆ, ਠੀਕ ਆ। ਤੇ ਵਿੱਚ ਮੈਂ ਪਿੰਡਾਂ ਦੇ ਵਿੱਚ ਦੇਖਦਾ ਬਾਈ, ਸਰਪੰਚ ਨਾ 10-10 ਸਾਲ ਸਰਪੰਚੀ ਕੀਤੀ ਹੋਈ ਆ, 5-5 ਸਾਲ ਕਈ ਬੰਦੇ ਨੇ ਮੰਨ ਲਾ ਹਨਾ, ਚਲੋ 5 ਸਾਲ, ਸੌਰੀ, 5 ਸਾਲ ਦਾ ਹਰੇਕ ਹੀ ਕਰਦਾ, ਮਤਲਬ ਕਈ ਕਈ ਸਾਲ ਸਰਪੰਚੀ ਕਰ ਰਹੇ ਆ, 10-10 ਸਾਲ ਹਨਾ, ਬਹੁਤ ਮਤਲਬ ਕਈ ਸਾਲਾਂ ਦੇ ਮੰਨ ਲਓ ਵੀ ਸਰਪੰਚੀ ਕਰ ਜਾਂਦੇ ਆ, ਘੈਂਟ ਕੰਮ ਹੁੰਦਾ। ਸੋ ਘੈਂਟ ਕੰਮ ਤਾਂ ਹੁੰਦਾ ਜੇ ਆਪਾਂ ਚੰਗੇ ਕੰਮ ਕਰਾਂਗੇ ਹਨਾ। ਸੋ ਮੇਰਾ ਵੀਰ ਬਣ ਕੇ ਸਰਪੰਚਾਂ ਨੂੰ ਬੇਨਤੀ ਆ ਤੇ ਸਾਡੇ ਵੱਲੋਂ ਮੁਬਾਰਕਾਂ ਭਾਈ, ਠੀਕ ਆ। ਤੇ ਪਾਰਟੀ ਪੂਰਟੀ ਲਵਾਂਗੇ ਜਿਹੜਾ ਜਿੱਤ ਗਿਆ। ਤੇ ਘੈਂਟ ਗੱਲਬਾਤ ਨੇ, ਕਰ ਦਿਓ ਸ਼ੇਅਰ। ਬਹੁਤ ਬਹੁਤ ਸ਼ੁਕਰੀਆ, ਲਵ you, ਸਤਿ ਸ਼੍ਰੀ ਅਕਾਲ।